Congress MP Raja Warring ਨੇ ਵੀ ਪੰਚਾਇਤੀ ਚੋਣਾਂ ਤੇ ਚੁੱਕੇ ਨੇ ਸਵਾਲ। ਸੋ ਪੰਚਾਇਤੀ ਚੋਣਾਂ ਦੇ ਵਿੱਚ ਧਾਂਦਲੀ ਦੇ ਇਲਜ਼ਾਮ ਲਗਾਏ ਗਏ ਨੇ। ਪਿੰਡਾਂ ਦੀ ਰਿਜ਼ਰਵੇਸ਼ਨ ਅਤੇ NOC ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ। ਕਈ ਪਿੰਡਾਂ ਨੂੰ ਨਹੀਂ ਮਿਲੀ ਹੈ ਵੋਟਰ ਸੂਚੀ। ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ, ਪਤਾ ਨਹੀਂ ਕਿ ਕਿਹੜੇ ਪਿੰਡ ਰਿਜ਼ਰਵ ਨੇ ਅਤੇ ਕਿਹੜੇ ਓਪਨ ਨੇ। ਸੋ ਰਾਜਾ ਵੜਿੰਗ ਦੇ ਵੱਲੋਂ ਪੰਚਾਇਤੀ ਚੋਣਾਂ ਤੇ ਸਵਾਲ ਚੁੱਕੇ ਗਏ ਨੇ। ਸੋ ਪੰਚਾਇਤੀ ਚੋਣਾਂ ਦੇ ਵਿੱਚ ਧਾਂਦਲੀ ਦੇ ਇਲਜ਼ਾਮ ਲਗਾਏ ਗਏ ਨੇ ਤੇ ਕਈ ਪਿੰਡਾਂ ਨੂੰ ਵੋਟਰ ਸੂਚੀ ਹੀ ਨਹੀਂ ਮਿਲੀ ਹੈ ਹਜੇ ਤੱਕ।
ਤਮਾਮ congress ਦੇ ਲੀਡਰ ਸਾਹਿਬਾਨ ਔਰ ਜਿੰਨੇ ਵੀ ਸਾਡੇ ਸਾਬਕਾ ਐਮਐਲਏਸ ਤੇ ਕੰਟੈਸਟਡ ਕੈਂਡੀਡੇਟ ਹੈ, ਜ਼ਿਲ੍ਹਾ ਦੇ ਪ੍ਰਧਾਨ ਸਾਹਿਬ, ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲਣ ਵਾਸਤੇ ਅੱਜ ਅਸੀਂ ਇੱਥੇ ਆਏ ਸੀ। ਸਵੇਰ 10 ਵਜੇ ਦਾ ਟਾਈਮ ਲਿਆ ਸੀਗਾ ਔਰ ਜਿਹਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਬੁੱਢੇ ਨਾਲੇ ਨੂੰ ਲੈ ਕੇ ਅਸੀਂ ਚਰਚਾ ਕੀਤੀ ਹੈ। ਸਭ ਤੋਂ ਵੱਡਾ ਜਿਹੜਾ ਅੱਜ ਦਾ ਇਸ਼ੂ ਸੀਗਾ, ਉਹ ਪੰਚਾਇਤੀ ਚੋਣਾਂ ਹੈ। ਜਿਸ ਪ੍ਰਕਾਰ ਦੇ ਹਾਲਾਤ ਸਰਕਾਰ ਨੇ ਬਣਾ ਰਹੀ ਹੈ, ਹਜੇ ਤੱਕ ਕਿਸੇ ਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ, ਬਹੁਤ ਸਾਰੀਆਂ ਬਲਾਕਸ ਦੇ ਵਿੱਚ ਹਜੇ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਰਿਜ਼ਰਵ ਹੈ ਔਰ ਕਿਹੜੇ ਪਿੰਡ ਓਪਨ ਨੇ। ਹਾਲਾਂਕਿ ਜਿਹੜੀ ਰਿਜ਼ਰਵੇਸ਼ਨ ਦੇ ਵਿੱਚ ਬਹੁਤ ਵੱਡੀ ਧਾਂਦਲੀ ਹੋਈ ਹੈ, ਧੱਕਾ ਹੋਇਆ ਹੈ, ਬਲਾਕ ਲੈਵਲ ਤੇ ਇਹਨਾਂ ਨੇ ਰਿਜ਼ਰਵੇਸ਼ਨ ਕਰਤੀ ਹੈ ਔਰ ਜਿਹੜੇ ਲੋਕ, ਜਿਹੜੇ ਪਿੰਡ 15-15 ਸਾਲਾਂ ਤੋਂ ਰਿਜ਼ਰਵ ਸਨ, ਉਹ ਅੱਜ ਵੀ ਰਿਜ਼ਰਵ ਕੈਟਾਗਰੀ 'ਚ ਫਿਰ ਦੁਬਾਰਾ ਪਾ ਦਿੱਤੇ ਗਏ ਨੇ। ਉਹਦਾ ਕਾਰਨ ਇਹ ਹੈ ਕਿ ਜਿੱਥੇ ਇਹਨਾਂ ਦਾ ਸਰਪੰਚ ਜਿੱਤ ਨਹੀਂ ਸਕਦਾ ਜਾਂ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ, ਚਾਹੇ ਉਹ 5000 ਦੀ ਆਬਾਦੀ ਦਾ ਪਿੰਡ ਸੀ, ਚਾਹੇ ਉਹ 10,000 ਦੀ ਆਬਾਦੀ ਦਾ ਪਿੰਡ ਸੀ, ਉਹਨਾਂ ਨੂੰ ਰਿਜ਼ਰਵ ਕਰ ਦਿੱਤਾ ਗਿਆ। ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ, ਉੱਥੇ ਜਨਰਲ ਲੇਡੀ ਕਰ ਦਿੱਤੀ ਗਈ, ਚਾਹੇ 15 ਸਾਲ ਤੋਂ ਜਨਰਲ ਲੇਡੀ ਸੀਗੀ ਆਲਰੇਡੀ ਉੱਥੇ। ਸੋ ਮੇਰੇ ਕਹਿਣ ਦਾ ਮਤਲਬ, ਰਿਜ਼ਰਵੇਸ਼ਨ ਦੇ ਵਿੱਚ ਇਹਨਾਂ ਨੇ ਧਾਂਦਲੀ ਕੀਤੀ ਹੈ, ਬੜਾ ਵੱਡਾ ਧੱਕਾ ਕੀਤਾ ਹੈ। ਡੇਟ ਅਨਾਉਂਸ ਹੋ ਗਈਆਂ, ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਓਪਨ ਹੈ। ਲੋਕਾਂ ਨੇ ਆਪ ਦੇ ਲੈਵਲ ਨਾਲ ਲੈ ਲਈਆਂ। ਦੂਸਰਾ, ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ। ਕਿਹਾ ਜਾ ਰਿਹਾ ਕਿ ਇਹਨਾਂ ਨੂੰ ਐਨਓਸੀਜ਼ ਨਹੀਂ ਦਿਓ ਤੇ ਜਦ ਐਨਓਸੀ ਨਹੀਂ ਮਿਲੇਗੀ ਤਾਂ ਅਸੀਂ ਇਹਨਾਂ ਦੇ ਕਾਗਜ਼ ਰੱਦ ਕਰ ਦਿਆਂਗੇ। ਅੱਜ ਅਸੀਂ ਪ੍ਰਤਾਪ ਸਿੰਘ ਬਾਜਵਾ, ਸਾਡੇ ਸੀਐਲਪੀ ਲੀਡਰ, ਵੀ ਮਿਲ ਰਹੇ ਨੇ ਇਲੈਕਸ਼ਨ ਕਮਿਸ਼ਨ ਨੂੰ, ਸਟੇਟ ਨੂੰ। ਪਰ ਤੁਸੀਂ ਜਾਣਦੇ ਹੋ, ਸਟੇਟ ਇਲੈਕਸ਼ਨ ਕਮਿਸ਼ਨ ਵੀ ਆਫੀਸਰ ਸਰਕਾਰਾਂ ਜਿਹੜੀਆਂ ਸਰਕਾਰਾਂ ਦੇ ਨਾਲ ਕਾਫੀ ਅਸਰ ਰਸੂਖ ਰੱਖਦੇ ਹੈ।
ਮੇਰੀ ਅੱਜ ਇਹਨਾਂ ਨੂੰ ਕਿਹਾ, ਫੇਰ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਐਫੀਡੇਵਿਟ ਦੇ ਦਿਓ। ਐਫੀਡੇਵਿਟ ਤੇ ਵੀ ਸਾਨੂੰ ਖਸਤਾ ਇਹਨਾਂ ਨੇ ਨਾਲ ਕੁਐਸਚਨ ਮਾਰਕ ਲਗਾਇਆ ਕਿ ਜਿਹੜਾ ਵਿਅਕਤੀ ਐਫੀਡੇਵਿਟ ਦੇ ਦੇਗਾ, ਅਗਰ ਕੋਈ ਉਹਦੇ ਤੇ ਦੇਣਦਾਰੀ ਜਾਂ ਉਹਦਾ ਕੇਸ ਜਾਂ ਕੋਈ ਇੱਧਰ ਉੱਧਰ ਕੱਢ ਕੇ ਤੇ ਐਫੀਡੇਵਿਟ ਨੂੰ ਵੀ ਜਿਹੜੇ ਇਹਨਾਂ ਦੇ ਨੁਮਾਇੰਦੇ ਹੋਣਗੇ, ਰਿਟਰਨਿੰਗ ਆਫੀਸਰ ਹੋਏਗਾ, ਉਹ ਨਕਾਰ ਸਕਦਾ ਹੈ। ਯਾਨੀ ਕਿ ਸੌਖਾ ਤਰੀਕਾ ਐਫੀਡੇਵਿਟ ਨੂੰ ਨਕਾਰਨਾ ਵੀ ਇਹਨੇ ਐਫੀਡੇਵਿਟ ਦੇ ਵਿੱਚ ਝੂਠ ਬੋਲਿਆ। ਸਾਨੂੰ ਭੰਬਲ ਭੂਸਾ ਪਾਇਆ ਜਾ ਰਿਹਾ, NOC ਨਹੀਂ ਦੇ ਰਹੇ, NOC ਦੀ ਥਾਂ ਤੇ ਐਫੀਡੇਵਿਟ ਦੀ ਗੱਲ ਕਰ ਰਹੇ ਆ। ਹਾਲਾਂਕਿ ਅਸੀਂ NOC ਚਾਹੁੰਦੇ ਆ, ਤਾਂ ਜੋ NOC ਮਿਲੇਗੀ ਤਾਂ ਸਾਡੀ ਕੋਈ ਦੇਣਦਾਰੀ ਸਬੂਤ ਨਹੀਂ ਕਰ ਸਕਦਾ। ਸੋ ਇੱਕ ਤਾਂ ਇਹਨਾਂ ਨੂੰ ਕਿਹਾ ਵੀ ਸਾਨੂੰ NOCs ਦਿਓ, ਐਫੀਡੇਵਿਟ ਦੀ ਨਾ ਗੱਲ ਕਰੋ। ਦੂਸਰਾ, ਐਫੀਡੇਵਿਟ ਦਾ ਜਿਹੜਾ ਖਸਤਾ ਸੀ।